ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਨਵਾਂ ਪੰਜਾਬ 'ਚ ਅੱਜ ਅਸੀਂ ਗੱਲ ਕਰਾਂਗੇ ਜੂਤੇ ਦੀ। ਉਹ ਜੂਤਾ ਜਿਹੜਾ ਕਿ ਸਿਆਸਤ ਦੇ ਵਿੱਚ ਕਈ ਵਾਰੀ ਬਹੁਤ ਜ਼ਰੂਰੀ ਹੋ ਜਾਂਦਾ, ਜਾਂ ਕਹਿ ਲਈਏ ਕਿ ਉਹ ਜੁੱਤਾ ਜਿਹੜਾ ਕਿ ਤੁਹਾਡੀ ਸਿਆਸਤ ਚਮਕਾਉਣ ਦਾ ਰਾਹ ਪੱਧਰਾ ਕਰਦਾ। ਔਰ ਇਹ ਗੱਲ ਸਭ ਤੋਂ ਜ਼ਿਆਦਾ ਜੇ ਕਿਸੇ ਤੇ ਢੁਕਵੀਂ ਬਹਿੰਦੀ ਹੈ ਤਾਂ ਉਹ ਸਿਰਫ ਤੇ ਸਿਰਫ ਇੱਕੋ ਪਾਰਟੀ ਹੈ ਪੂਰੀ ਦੇਸ਼ ਦੀ ਸਿਆਸਤ ਦੇ ਵਿੱਚ, ਤੇ ਉਹ ਹੈ ਤੁਹਾਡੀ ਆਪਣੀ ਆਮ ਲੋਕਾਂ ਦੀ ਆਮ ਆਦਮੀ ਪਾਰਟੀ। ਹੁਣ ਤੁਸੀਂ ਕਹੋਗੇ ਕਿ ਮੈਂ ਅੱਜ ਇਹ ਗੱਲ ਕਿਉਂ ਕਰ ਰਿਹਾ? ਦਰਅਸਲ ਇਸ ਪਾਰਟੀ ਦੇ ਵਿੱਚ ਜਿਹਨੂੰ ਜੁੱਤਾ ਪੈ ਗਿਆ, ਜਿਹਨੂੰ ਚਪੇੜ ਪੈ ਗਈ, ਸਮਝੋ ਉਹ ਰਾਤੋਂ ਰਾਤ ਚਮਕ ਗਿਆ। ਔਰ ਇਹ ਵੀ ਗੱਲ ਹੈ ਕਿ ਜਿਹੜੀ ਕਿਸੇ ਪਾਰਟੀ ਦੇ ਲੀਡਰ ਤੇ ਜੁੱਤਾ ਸੁੱਟਤਾ, ਉਹਦੇ ਲਈ ਇਹ ਪਾਰਟੀ ਕਈ ਵਾਰੀ ਵਰਦਾਨ ਸਾਬਤ ਹੋ ਜਾਂਦੀ ਹੈ। ਯਾਨੀ ਕਿ ਗੁੱਸੇ ਦੇ ਵਿੱਚ ਜੇ ਇੱਕ ਬੰਦੇ ਨੇ ਕਿਸੇ ਤੇ ਜੁੱਤਾ ਸੁੱਟਤਾ, ਕਿਸੇ ਸਿਆਸਤਦਾਨ ਤੇ, ਔਰ ਖਾਸ ਤੌਰ ਤੇ ਉਹ ਲੋਕ ਜਿਹੜੇ ਕਿ ਗ੍ਰਹਿ ਮੰਤਰੀ ਹੁੰਦੇ ਆ, ਇੱਕ ਟੋਟਕਾ ਕਹਿ ਲਓ, ਉਹਨਾਂ ਦੀ ਸਿਆਸਤ ਇਸ ਪਾਰਟੀ ਦੇ ਵਿੱਚ ਚਮਕ ਜਾਂਦੀ ਹੈ। ਮੈਂ ਅੱਜ ਇਹ ਗੱਲ ਕਿਉਂ ਕਰ ਰਿਹਾ? ਕਿਉਂਕਿ ਗੁਜਰਾਤ ਤੋਂ ਇੱਕ ਘਟਨਾ ਸਾਹਮਣੇ ਆਈ ਹੈ। ਮੈਂ ਗੁਜਰਾਤ ਦੀ ਘਟਨਾ ਦਾ ਹਵਾਲਾ ਦਿੰਦੇ ਹੋਏ, ਜ਼ਿਕਰ ਕਰਦੇ ਹੋਏ ਅੱਗੇ ਵਧੂੰਗਾ ਇਸ ਪਾਰਟੀ ਦੇ ਪਿਛੋਕੜ ਤੇ ਔਰ ਇਸ ਪਾਰਟੀ ਦੇ ਵਿੱਚ ਹੋਏ ਵੱਖਰੇ ਵੱਖਰੇ ਜੂਤਾ ਕਾਂਡ ਤੇ। ਪਰ ਸਵਾਲ ਵੱਡਾ ਹੈ ਕਿ ਜੋ ਘਟਨਾ ਤੁਹਾਡੇ ਸਾਹਮਣੇ ਅੱਜ ਮੈਂ ਸਾਂਝੀ ਕਰਨ ਜਾ ਰਿਹਾ, ਦਰਅਸਲ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ 5 ਦਸੰਬਰ ਦੀਆਂ ਨੇ, ਜਦੋਂ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਮਿਹਨਤ ਕਰ ਰਹੀ ਹੈ ਔਰ ਇਹ ਦਾਅਵਾ ਕਰ ਰਹੀ ਹੈ ਕਿ 2027 ਦੇ ਵਿੱਚ, ਯਾਨੀ ਕਿ ਪੰਜਾਬ ਦੀਆਂ ਚੋਣਾਂ ਤੋਂ ਠੀਕ ਬਾਅਦ ਜਦੋਂ ਅਕਤੂਬਰ ਦੇ ਵਿੱਚ ਗੁਜਰਾਤ 'ਚ ਚੋਣ ਹੁੰਦੀ ਹੈ, ਉਹ ਸਰਕਾਰ ਬਣਾਉਣਗੇ। ਹਾਲਾਂਕਿ ਪਿਛਲੀ ਵਾਰ ਵੀ ਲੜੀ ਸੀ ਆਮ ਆਦਮੀ ਪਾਰਟੀ, ਕੁਝ ਸੀਟਾਂ ਲੈ ਗਈ ਸੀ, ਕੁਝ ਵਿਧਾਇਕ ਵਾਪਸ ਬੀਜੇਪੀ ਚਲੇ ਗਏ, ਕੁਝ ਹੋਇਆ, ਬਹੁਤ ਕੁਝ ਹੋਇਆ। ਪਰ ਸਵਾਲ ਵੱਡਾ ਹੈ ਕਿ ਆਮ ਆਦਮੀ ਪਾਰਟੀ ਕੀ ਉੱਥੇ ਬੀਜੇਪੀ ਦੀ ਮਦਦ ਕਰ ਰਹੀ ਹੈ ਜਾਂ ਆਮ ਆਦਮੀ ਪਾਰਟੀ ਉੱਥੇ ਬੀਜੇਪੀ ਦੇ ਖਿਲਾਫ ਹੈ? ਇਹ ਇੱਕ ਵੱਖਰੀ ਚਰਚਾ ਹੈ। ਪਰ ਜਿਹੜਾ ਇੱਕ ਜੂਤਾ ਕਾਂਡ ਸਾਹਮਣੇ ਆਇਆ, ਉਹ ਤਸਵੀਰਾਂ ਹੁਣ ਤੁਸੀਂ ਵੇਖੋ। ਇਹ ਤਸਵੀਰਾਂ ਨੇ ਗੁਜਰਾਤ ਦੀਆਂ। ਇਹ ਤਸਵੀਰਾਂ ਨੇ ਗੁਜਰਾਤ ਵਿੱਚ ਜਦੋਂ ਇੱਕ ਜਨਸਭਾ ਚੱਲ ਰਹੀ ਸੀ ਗੁਜਰਾਤ ਜੋੜੋ ਯਾਤਰਾ ਦੇ ਤਹਿਤ, ਔਰ ਜਦੋਂ ਗੁਜਰਾਤ ਜੋੜੋ ਯਾਤਰਾ ਦੇ ਤਹਿਤ ਉੱਥੇ ਗੁਜਰਾਤ ਦੇ ਜਿਹੜੇ ਸਭ ਤੋਂ ਵੱਡੇ ਲੀਡਰ ਨੇ, ਮੈਂ ਦੋ ਲੀਡਰਾਂ ਨੂੰ ਜਾਣਦਾ ਗੁਜਰਾਤ ਦੇ, ਕਿਉਂਕਿ ਅਕਸਰ ਗੁਜਰਾਤ ਆਂਦਾ ਜਾਂਦਾ ਰਿਹਾ, ਇਹਨਾਂ ਨੂੰ ਮਿਲਦਾ ਵੀ ਰਿਹਾ। ਇੱਕ ਨੇ Gopal Italia ਤੇ ਦੂਜੇ ਨੇ ਜਿਹੜੇ ਇੱਕ ਪੱਤਰਕਾਰ ਹੁੰਦੇ ਸੀ, ਬਾਅਦ ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ, ਆਸ਼ੂਦਾਨ ਬਾਈ ਉਹਨਾਂ ਨੂੰ ਆਪਾਂ ਕਹਿੰਦੇ ਸੀ, ਕਿ ਕਈ ਵਾਰੀ ਉਹਨਾਂ ਨਾਲ ਵੀ ਮੁਲਾਕਾਤ ਹੋਈ। ਤੇ Gopal Italia ਦਰਅਸਲ ਇੱਕ ਜਨਸਭਾ ਨੂੰ ਸੰਬੋਧਿਤ ਕਰ ਰਹੇ ਸੀ। ਇਹ ਜਨਸਭਾ ਸੀ ਗੁਜਰਾਤ ਜੋੜੋ ਯਾਤਰਾ ਦੇ ਤਹਿਤ। ਉਦੋਂ ਇੱਕ ਸ਼ਖਸ, ਬੜੀ ਹੈਰਾਨ ਕਰ ਦੇਣ ਵਾਲੀ ਤਸਵੀਰ, ਇਹਨੂੰ ਧਿਆਨ ਨਾਲ ਵੇਖੋ, ਜਿਹੜਾ ਸਭ ਤੋਂ ਅੱਗੇ ਬੈਠਾ ਹੈ, ਔਰ ਜੁੱਤਾ ਲਾਹ ਕੇ ਬੈਠਾ, ਮਤਲਬ ਉਹਦੇ ਪੈਰ 'ਚ ਉਹਦਾ ਜੁੱਤਾ ਨਹੀਂ ਹੈ। ਜਦੋਂ ਅੱਗੇ ਬੈਠਾ ਤੇ ਉਹਨੇ ਜੁੱਤਾ ਵੀ ਆਪਣਾ ਲਾਹ ਕੇ ਨਾਲ ਰੱਖਿਆ ਹੋਇਆ ਔਰ ਇੱਕਦਮ ਉੱਠਦਾ, ਜੁੱਤਾ ਚੱਕਦਾ ਤੇ ਗੋਪਾਲ ਇਟਾਲੀਆ ਵੱਲ ਸੁੱਟ ਦਿੰਦਾ। ਹਾਲਾਂਕਿ ਜੁੱਤਾ ਲੱਗਦਾ ਨਹੀਂ। ਉੱਥੇ ਇੱਕ ਮੰਚ ਤੇ ਕੋਈ ਲੇਡੀ ਮਹਿਲਾ ਜਿਹੜੀ ਲੀਡਰ ਹੈ, ਉਹ ਭੱਜ ਕੇ ਜਾਂਦੀ ਹੈ, ਉਹ ਸ਼ਖਸ ਨੂੰ ਫੜਦੀ ਹੈ, ਬਾਅਦ ਚ ਪੁਲਿਸ ਵੀ ਫੜਦੀ ਹੈ, ਬਹੁਤ ਕੁਝ ਹੁੰਦਾ। ਔਰ ਬਾਅਦ ਚ ਇਹ ਕਹਿ ਦਿੱਤਾ ਜਾਂਦਾ, ਉਹ ਗੋਪਾਲ ਇਟਾਲੀਆ ਆਪਣੀ ਸਪੀਚ ਵੀ ਕਹਿ ਰਹੇ ਨੇ ਕਿ ਇਹ ਬੀਜੇਪੀ ਦੀ ਸਾਜ਼ਿਸ਼ ਹੈ, ਇਹ ਬੰਦੇ ਬੀਜੇਪੀ ਨੇ ਭੇਜੇ ਹੈ, ਆਹ ਦੇਖੋ ਪੁਲਿਸ ਇਹਨਾਂ ਦੀ ਮਦਦ ਕਰ ਰਹੀ ਹੈ। ਪਰ ਬਾਅਦ ਚ ਉਹੀ ਗੋਪਾਲ ਇਟਾਲੀਆ ਕਹਿੰਦੇ ਨੇ ਕਿ ਨਹੀਂ, ਮੈਂ ਇਹਦੇ ਕੋਈ ਕੰਪਲੇਨ ਨਹੀਂ ਕਰਨੀ, ਮੈਂ ਕੋਈ ਪਰਚਾ ਨਹੀਂ ਕਰਾਣਾ। ਇਹਨੂੰ ਕਹਿੰਦੇ ਆ Indian politics ਦਾ Kejriwal ਜੁੱਤਾ ਸਟਾਈਲ। Kejriwal ਵੀ ਐਂ ਕਰਦੇ ਹੁੰਦੇ ਸੀ, ਜਦੋਂ ਕਦੇ ਜੁੱਤਾ ਪੈ ਗਿਆ, ਜਦੋਂ ਕਦੇ ਚਪੇੜ ਪੈ ਗਈ, ਜਦੋਂ ਕਦੇ ਹੁਣ ਦਿੱਲੀ ਪਿੱਛੇ ਵਿਧਾਨ ਸਭਾ ਚੋਣਾਂ ਵੇਲੇ ਕਿਹਾ ਮੇਰੇ ਤੇ ਹਮਲਾ ਹੋ ਗਿਆ ਜਨਕਪੁਰੀ ਵਾਲੇ ਪਾਸੇ, ਇਸ ਤੋਂ ਪਹਿਲਾਂ ਚਪੇੜਾਂ ਜੁੱਤੀਆਂ ਤੇ ਬਹੁਤ ਹੋ ਚੁੱਕੀਆਂ, ਪਰ ਉਹ ਬਾਅਦ ਚ ਕਹਿ ਦਿੰਦੇ ਸੀ ਨਹੀਂ ਨਹੀਂ, ਮੈਂ ਨਹੀਂ ਕੋਈ ਕਾਰਵਾਈ ਕਰਨੀ। ਇਹਨੂੰ ਕਹਿੰਦੇ ਆ ਸਟਾਈਲ। ਇਹ ਹੁੰਦੀ ਦਰਅਸਲ ਆਮ ਆਦਮੀ ਵਾਲੀ ਪੋਲਿਟਿਕਸ। ਸੋ ਉਹੀ ਗੁਜਰਾਤ 'ਚ ਹੋਇਆ। ਪਰ ਇਹ ਗੋਪਾਲ ਇਟਾਲੀਆ ਇਹ ਕੌਣ ਨੇ? ਨੋ ਡਾਊਟ ਇਹ ਗੁਜਰਾਤ 'ਚ ਆਮ ਆਦਮੀ ਪਾਰਟੀ ਦੇ ਬਹੁਤ ਵੱਡੇ ਲੀਡਰ ਨੇ, ਜਿਵੇਂ ਇੱਥੇ ਮਾਨ ਸਾਹਿਬ ਨੇ। ਕਦੇ ਤੁਸੀਂ ਵੇਖੋ ਗੁਜਰਾਤ ਜਦੋਂ ਸਾਡੇ ਸੀਐਮ ਸਾਹਿਬ ਜਾਂਦੇ ਆ ਤੇ ਗੋਪਾਲ ਇਟਾਲੀਆ ਹੀ ਉਹਨਾਂ ਦੇ ਨਾਲ ਨਜ਼ਰ ਆਉਂਦੇ ਆ। ਇਹ ਇੱਕ ਤਰੀਕੇ ਨਾਲ ਸੀਐਮ ਚਿਹਰਾ ਨੇ ਉੱਥੋਂ ਦਾ। ਪਰ ਇਹ ਗੋਪਾਲ ਇਟਾਲੀਆ ਵੀ ਜੁੱਤਾ ਕਾਂਡ ਤੋਂ ਹੀ ਪ੍ਰਸਿੱਧ ਹੋ ਕੇ ਆਮ ਆਦਮੀ ਪਾਰਟੀ ਚ ਆਏ। ਦਰਅਸਲ ਗੋਪਾਲ ਇਟਾਲੀਆ ਨੇ ਜਦੋਂ ਇੱਕ ਸਰਕਾਰੀ ਮੁਲਾਜ਼ਮ ਹੁੰਦੇ ਸੀ ਤੇ ਉਸ ਵੇਲੇ, ਇਹ ਗੱਲ ਮੇਰੇ ਖਿਆਲ ਨਾਲ 2017 ਦੀ ਹੈ, ਮੈਂ ਦੱਸ ਦਿੰਦਾ ਤੁਹਾਨੂੰ ਕਿ ਗੋਪਾਲ ਇਟਾਲੀਆ ਨੇ 2017 ਦੇ ਵਿੱਚ ਗੁਜਰਾਤ ਦੇ ਉਸ ਵੇਲੇ ਦੇ ਗ੍ਰਹਿ ਰਾਜ ਮੰਤਰੀ ਪ੍ਰਦੀਪ ਸਿੰਘ ਜਡੇਜਾ ਤੇ ਵਿਧਾਨ ਸਭਾ ਦੀ ਬਿਲਡਿੰਗ ਦੇ ਅੰਦਰ, ਵਿਧਾਨ ਸਭਾ ਪ੍ਰੈਮਿਸਿਸ ਦੇ ਅੰਦਰ ਜੁੱਤਾ ਸੁੱਟਿਆ ਸੀ। ਉਦੋਂ ਗੋਪਾਲ ਇਟਾਲੀਆ ਇੱਕ ਸਰਕਾਰੀ ਮੁਲਾਜ਼ਮ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਭ੍ਰਿਸ਼ਟਾਚਾਰ, ਸਰਕਾਰੀ ਕੰਮਕਾਜ 'ਚ ਕੰਮ ਨਹੀਂ ਹੋ ਰਹੇ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਵਿਰੋਧ ਹੈ, ਜਿਸ ਤੋਂ ਬਾਅਦ ਉਹਨਾਂ ਨੇ ਗੁੱਸੇ ਦੇ ਵਿੱਚ ਇਹ ਜੁੱਤਾ ਸੁੱਟਿਆ ਸੀ। ਜੁੱਤਾ ਸੁੱਟ ਕੇ ਫੇਮਸ ਹੋ ਗਏ, ਬਾਅਦ 'ਚ ਆਮ ਆਦਮੀ ਪਾਰਟੀ 'ਚ ਆ ਗਏ। ਸੋ ਇਹ ਉਹ ਗੋਪਾਲ ਇਟਾਲੀਆ ਨੇ ਜਿਨ੍ਹਾਂ ਤੇ ਅੱਜ ਆਪ ਜੁੱਤਾ ਸੁੱਟਿਆ ਗਿਆ। ਹੁਣ ਤੁਸੀਂ ਆਪ ਸੋਚੋ, ਇੱਕ ਜੁੱਤਾ ਸੁੱਟ ਕੇ ਮਸ਼ਹੂਰ ਹੋਣਾ ਔਰ ਇੱਕ ਜੁੱਤਾ ਸੁੱਟਵਾ ਕੇ ਮਸ਼ਹੂਰ ਹੋਣਾ, ਕਿੰਨਾ ਕੁ ਉਹਦੇ 'ਚ ਫਰਕ ਹੁੰਦਾ। ਜਾਂ ਕਹਿ ਲਓ ਕਿ ਜਦੋਂ ਲੱਗੇ ਕਿ ਪਪੂਲੈਰਿਟੀ ਘਟ ਰਹੀ ਹੈ, ਤੁਸੀਂ ਵੀ ਨੇੜੇ ਤੇੜੇ ਆਪਣੇ ਧਿਆਨ ਰੱਖਿਆ ਕਰੋ, ਜਦੋਂ ਲੱਗੇ ਪਪੂਲੈਰਿਟੀ ਘਟ ਰਹੀ ਹੈ, ਜਾਂ ਜੁੱਤਾ ਸੁੱਟ ਦਿਓ ਜਾਂ ਜੁੱਤੇ ਪਵਾ ਲਓ, ਇਹੀ ਕੰਮ ਹੈ। ਔਰ ਇਹ ਕੋਈ ਨਵੀਂ ਗੱਲ ਥੋੜ੍ਹੀ ਹੈ। ਮੈਨੂੰ ਯਾਦ ਹੈ 2009 ਦੀ ਗੱਲ ਹੈ, 2009 ਦੇ ਲੋਕ ਸਭਾ ਇਲੈਕਸ਼ਨ ਸੀ, ਉਦੋਂ ਪੀ ਚਿਦੰਬਰਮ ਪ੍ਰੈਸ ਕਾਨਫਰੰਸ ਕਰ ਰਹੇ ਸੀ। ਉਦੋਂ ਜਰਨੈਲ ਸਿੰਘ, ਚਲੋ ਹੁਣ ਸਾਡੇ ਵਿਚਕਾਰ ਨਹੀਂ ਨੇ, ਦੈਨਿਕ ਜਾਗਰਣ 'ਚ ਉਦੋਂ ਕੰਮ ਕਰਦੇ ਹੁੰਦੇ ਸੀ, ਪੱਤਰਕਾਰ ਸੀ, ਪ੍ਰੈਸ ਕਾਨਫਰੰਸ 'ਚ ਗਏ, ਜੁੱਤਾ ਸੁੱਟ ਕੇ ਮਾਰਿਆ, ਬਹੁਤ ਵਿਵਾਦ ਹੋਇਆ। ਉਹਨਾਂ ਨੇ ਕਿਹਾ ਕਿ 84 ਦਾ ਇਨਸਾਫ ਨਹੀਂ ਮਿਲਿਆ। ਬਾਅਦ 'ਚੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਰਜੌਰੀ ਗਾਰਡਨ ਤੋਂ ਇਲੈਕਸ਼ਨ ਲੜੇ, ਜਿੱਤੇ, ਐਮਐਲਏ ਬਣੇ। ਬਾਅਦ 'ਚ ਉਹਨਾਂ ਦੀ ਪਿੱਛੇ ਕੋਵਿਡ ਵੇਲੇ ਡੈਥ ਹੋਈ।
ਪਰ ਸਵਾਲ ਵੱਡਾ ਹੈ ਕਿ ਇਸ ਪਾਰਟੀ ਦੇ ਵਿੱਚ ਹੀ ਕਿਉਂ ਅਜਿਹਾ ਹੁੰਦਾ ਹੈ ਕਿ ਜੁੱਤਾ ਸੁੱਟਣ ਵਾਲੇ ਟੌਪ ਤੇ ਚਲੇ ਜਾਂਦੇ ਆ। ਹੁਣ Gopal Italia ਨੇ 2017 ਜੁੱਤਾ ਸੁੱਟਿਆ, ਉਹ ਪਾਰਟੀ 'ਚ ਆ ਗਏ, ਇੱਕ ਤਰੀਕੇ ਨਾਲ ਸੀਐਮ ਫੇਸ ਬਣ ਗਏ। ਔਰ ਉਦੋਂ Gopal Italia ਦਾ ਵਿਰੋਧ ਕੀ ਸੀ ਉਦੋਂ ਦੀ ਸਰਕਾਰ, ਜਦੋਂ ਗ੍ਰਹਿ ਰਾਜ ਮੰਤਰੀ ਜਡੇਜਾ ਤੇ ਜੁੱਤਾ ਸੁੱਟਿਆ ਸੀ, ਉਹ ਕਹਿੰਦੇ ਸੀ ਜੀ ਕੰਮ ਨਹੀਂ ਹੁੰਦੇ, ਭ੍ਰਸ਼ਟਾਚਾਰ ਬਹੁਤ ਹੈ। ਇਟਾਲੀਆ ਸਾਹਿਬ, ਪੰਜਾਬ ਵੀ ਗੇੜੀ ਲਾ ਜਾਓ, ਤੁਹਾਡੀ ਇਹ ਸਰਕਾਰ ਹੈ, ਇੱਥੇ ਵੀ ਕੰਮ ਨਹੀਂ ਹੋ ਰਹੇ ਲੋਕਾਂ ਦੇ, ਇੱਥੇ ਵੀ ਕਰਪਸ਼ਨ ਬਹੁਤ ਹੈ, ਇੱਕ ਅਫਸਰ ਦੇ ਕੋਲੋਂ 7.5 ਕਰੋੜ ਫੜੇ ਗਏ। ਮਾੜਾ ਜਿਹਾ ਜੁੱਤਾ ਜੁੱਤਾ ਚੱਕ ਕੇ ਇੱਧਰ ਵੀ ਆਓ ਪੰਜਾਬ ਵਾਲੇ ਪਾਸੇ। ਉਹ ਚਲੋ ਸਰਕਾਰ, ਉਹ ਮੈਂ ਭੁੱਲ ਗਿਆ, ਸਰਕਾਰ ਤੁਹਾਡੀ ਹੈ, ਕੋਈ ਗੱਲ ਨਹੀਂ। ਸੋ ਸਵਾਲ ਵੱਡਾ ਹੈ ਕਿ ਜੁੱਤਾ ਕਾਂਡ ਇਸ ਪਾਰਟੀ ਦਾ ਨਾ ਤਕੀਆ ਕਲਾਮ ਹੈ, ਹਾਲਾਂਕਿ ਥੱਪੜ ਕਾਂਡ ਵੀ ਹੈ। ਹੁਣ ਮੈਂ ਥੋੜ੍ਹੀ ਜਿਹੀ ਡਿਟੇਲ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਸੁਪਰੀਮੋ ਨੇ, ਮੈਂ ਤੇ ਜਦੋਂ ਸਰਚ ਕਰ ਰਿਹਾ ਸੀ ਸਾਰਾ ਕੁਝ, ਚਲੋ ਪਤਾ ਤੇ ਬਹੁਤ ਕੁਝ ਹੈ, ਪਰ ਹੁਣ ਕਿ ਮੈਂ ਤੇ ਐਵੇਂ ਸਰਚ ਮਾਰਿਆ ਕਿ ਵੀ Kejriwal ਸਾਹਿਬ ਨੂੰ ਕਦੋਂ ਕਦੋਂ ਜੁੱਤਾ ਪਿਆ, ਤੇ ਉਦੋਂ ਡਿਟੇਲ ਕੀ ਆਈ। 2016 ਦੇ ਵਿੱਚ ਜਦੋਂ Kejriwal ਦਿੱਲੀ ਵਿੱਚ ਔਡ ਈਵਨ ਯੋਜਨਾ ਦੀ ਘੋਸ਼ਣਾ ਕਰ ਰਹੇ ਸੀ, ਉਦੋਂ ਇੱਕ ਸ਼ਖਸ ਨੇ ਜੁੱਤਾ ਫੇਂਕਿਆ, ਹਾਲਾਂਕਿ ਉਹ ਲੱਗਿਆ ਨਹੀਂ, ਔਡ ਈਵਨ ਵੇਲੇ ਵੀ ਜੁੱਤਾ ਸੁੱਟਿਆ ਗਿਆ। ਫਿਰ 1 ਜਨਵਰੀ 2017 ਨੂੰ ਆਮ ਆਦਮੀ ਪਾਰਟੀ ਦੇ ਵਿਰੋਧ ਰੈਲੀ ਵਿੱਚ, ਜੋ ਕਿ ਨੋਟਬੰਦੀ ਦੇ ਖਿਲਾਫ ਸੀ, ਉੱਥੇ ਵੀ ਇੱਕ ਸ਼ਖਸ ਨੇ Kejriwal ਤੇ ਜੁੱਤਾ ਸੁੱਟਿਆ, ਉਹ ਵੀ ਲੱਗਣ ਤੋਂ ਪਹਿਲਾਂ ਹੀ ਰੋਕ ਲਿਆ ਗਿਆ। ਸੁੱਟਿਆ ਜਾਂਦਾ ਪਰ ਲੱਗਦਾ ਨਹੀਂ। ਫਿਰ ਉਸ ਤੋਂ ਬਾਅਦ ਮੈਂ ਅਗਲਾ ਪੁੱਛਿਆ, ਮੈਂ ਕਿਹਾ ਜੁੱਤਾ ਜਾਤਾ ਤਾਂ ਠੀਕ ਹੈ, ਮੈਂ ਫਿਰ ਗੂਗਲ ਤੇ ਪਾਇਆ, ਚੈਟ GPT ਕਹਿ ਲਓ ਜਾਂ AI, ਅੱਜ ਕੱਲ੍ਹ ਪੰਜਾਬ 'ਚ ਬੜੀ ਚਰਚਾ ਹੈ AI ਦੀ। ਮੈਂ ਫਿਰ ਉਹਦੇ ਤੇ ਲਿਖਿਆ ਕਿ ਥੱਪੜ ਕਦੋਂ ਕਦੋਂ ਪਿਆ Kejriwal ਸਾਹਿਬ ਨੂੰ। ਫਿਰ ਉਹਨੇ ਦੱਸਤਾ ਮੈਨੂੰ, ਕਹਿੰਦਾ 2013 'ਚ ਪਿਆ ਸੀ ਦਿੱਲੀ 'ਚ ਰੋਡ ਸ਼ੋਅ ਦੌਰਾਨ, ਜਦੋਂ ਦਕਸ਼ਿਣੀਪੁਰੀ ਸਾਊਥ ਦਿੱਲੀ 'ਚ ਉਹ ਕਰ ਰਹੇ ਸੀ, ਤੇ ਰੋਡ ਸ਼ੋਅ ਦੌਰਾਨ ਇੱਕ ਸ਼ਖਸ ਨੇ Kejriwal ਨੂੰ ਨੇੜੇ ਜੇ ਜਾ ਕੇ ਐ ਚਟਾਕ ਜੀ ਚਪੇੜ ਜੀ ਮਾਰੀ। ਹਾਲਾਂਕਿ ਹਮਲਾਵਰ ਦਾ ਆਰੋਪ ਸੀ ਕਿ ਆਮ ਆਦਮੀ ਪਾਰਟੀ ਝੂਠੇ ਵਾਅਦੇ ਕਰ ਰਹੀ ਹੈ। ਅੱਗੇ ਲਿਖਿਆ ਅਪ੍ਰੈਲ 2014 ਲੋਕ ਸਭਾ ਇਲੈਕਸ਼ਨ ਵੇਲੇ, ਜਦੋਂ ਯਾਦ ਹੈ ਮੋਦੀ ਦੇ ਖਿਲਾਫ ਲੋਕ ਸਭਾ ਇਲੈਕਸ਼ਨ ਬਨਾਰਸ ਜਾ ਕੇ ਲੜੇ Kejriwal ਸਾਹਿਬ, ਕਹਿੰਦੇ ਉੱਥੇ ਬੇਨੀਆ ਬਾਗ ਵਿੱਚ ਪੀਐਮ ਮੋਦੀ ਦੇ ਖਿਲਾਫ ਚੁਣਾਵ ਲੜਨ ਦੇ ਲਈ Kejriwal ਪ੍ਰਚਾਰ ਕਰ ਰਹੇ ਸੀ, ਉਦੋਂ ਭੀੜ ਵਿੱਚੋਂ ਇੱਕ ਸ਼ਖਸ ਨੇ ਉਹਨਾਂ ਦੇ ਮੂੰਹ ਤੇ ਚਪੇੜ ਮਾਰ ਦਿੱਤੀ ਔਰ ਉਹਦੇ ਤੇ ਦਾਅਵਾ ਕੀਤਾ ਗਿਆ ਕਿ ਉਹ ਬੀਜੇਪੀ ਸਮਰਥਕ ਸੀ। ਫਿਰ ਮਈ 2014 ਦੇ ਵਿੱਚ ਹੀ, ਯਾਨੀ ਕਿ ਜੋ ਅਪ੍ਰੈਲ ਵਾਲੀ ਘਟਨਾ ਸੀ ਉਸ ਤੋਂ ਠੀਕ ਬਾਅਦ, ਜਦੋਂ ਉੱਥੇ ਯੂਪੀ ਪ੍ਰਚਾਰ ਕਰਕੇ ਉਹ ਦਿੱਲੀ ਆ ਗਏ ਸੀ, ਆਪਣੀ ਪਾਰਟੀ ਲਈ ਪ੍ਰਚਾਰ ਕਰ ਰਹੇ ਸੀ, ਉਹਦੇ ਸੁਲਤਾਨਪੁਰੀ ਏਰੀਏ 'ਚ ਇੱਕ ਆਟੋ ਚਾਲਕ ਨੇ ਉਹ ਮੰਚ ਤੇ ਚੜ੍ਹਿਆ ਤੇ Kejriwal ਤੇ ਥੱਪੜ ਮਾਰਤਾ। ਉਸ ਵਿਅਕਤੀ ਨੇ ਕਿਹਾ ਕਿ ਪਾਰਟੀ ਆਟੋ ਵਾਲਿਆਂ ਦਾ ਇਸਤੇਮਾਲ ਕਰ ਰਹੀ ਹੈ। ਤੁਹਾਨੂੰ ਦੇਖਿਆ ਹੋਵੇਗਾ ਨਾ, ਸ਼ੁਰੂਆਤ 'ਚ ਇਹਨਾਂ ਨੇ ਆਟੋ ਦੇ ਪਿੱਛੇ ਬੜੇ ਲਾਏ ਸੀ ਪੋਸਟਰ ਪਾਸਟਰ ਜੇ, ਔਰ ਕਹਿ ਰਹੇ ਉਹਨੇ ਵੀ ਮਾਰਿਆ ਸੀ। ਫਿਰ 2019 ਦੀ ਘਟਨਾ ਆ ਗਈ ਮੋਤੀ ਨਗਰ ਦੇ ਵਿੱਚ ਜੀ, ਤਰੀਕ ਸੀ 4 ਮਈ 2019, ਇੱਕ ਸ਼ਖਸ ਨੇ Kejriwal ਦੀ ਖੁੱਲ੍ਹੀ ਜੀਪ ਤੇ ਚੜ੍ਹ ਕੇ ਉਹਨੂੰ ਚਪੇੜ ਮਾਰਤੀ। ਸੁਰੇਸ਼ ਨਾਂ ਦਾ ਵਿਅਕਤੀ ਸੀ ਜਿਸ ਨੇ ਖੁਦ ਨੂੰ ਆਪ ਦਾ ਸਪੋਰਟਰ ਦੱਸਿਆ। ਬਾਅਦ ਚ ਪੁਲਿਸ ਨੇ ਕਿਹਾ ਕਿ ਉਹ ਨਾਰਾਜ਼ ਸੀ, ਫਰਸਟ੍ਰੇਸ਼ਨ ਦੇ ਵਿੱਚ ਹਮਲਾ ਕੀਤਾ।
ਸੋ ਥੱਲੇ ਲਿਖਿਆ ਗਿਆ ਕਿ ਕੁੱਲ ਮਿਲਾ ਕੇ Kejriwal ਤੇ ਹੁਣ ਤੱਕ ਘੱਟੋ ਘੱਟ 4 ਵਾਰੀ ਡਾਕੂਮੈਂਟਡ, ਜੋ ਲਿਸਟਡ ਹੈ, ਜੋ ਗੂਗਲ ਤੇ ਹੈ, ਜੋ ਪਤਾ ਹੈ, 4 ਵਾਰੀ ਚਪੇੜਾਂ ਪਈਆਂ, ਇਹ ਹਮਲੇ ਹੋਏ ਹੈ। ਵੀਡੀਓ ਰੈਫਰੈਂਸਸ ਵੀ ਨੇ, ਪੋਲੀਟੀਕਲ ਰੈਫਰੈਂਸਸ ਵੀ ਨੇ, ਸਾਰਾ ਕੁਝ ਵਗੈਰਾ ਵਗੈਰਾ ਵਗੈਰਾ। ਹਾਲਾਂਕਿ ਬਾਅਦ ਚ ਮੈਂ ਵੀ ਪੁੱਛਿਆ, ਮੈਂ ਕਿਹਾ ਕੀ ਕਦੇ ਅਰਵਿੰਦ Kejriwal ਨੇ ਕਿਸੇ ਤੇ ਜੁੱਤਾ ਸੁੱਟਿਆ? ਤੇ ਉਹਨੇ ਮਨਾ ਕਰਤਾ ਕਿ ਨਹੀਂ, ਇੱਦਾਂ ਦਾ ਨਹੀਂ ਹੋਇਆ। ਯਾਨੀ ਕਿ ਜੁੱਤਾ ਸੁੱਟਣ ਵਾਲਾ ਕਾਂਡ ਜਾਂ ਚਪੇੜਾਂ ਵਾਲਾ, ਇਹ ਅੱਜਕੱਲ੍ਹ ਸਿਆਸਤ ਦੇ ਵਿੱਚ ਨਾ ਇੱਕ ਨਵਾਂ ਫਾਰਮੂਲਾ ਸੈੱਟ ਹੋ ਗਿਆ। Gopal Italia ਦੀ ਘਟਨਾ ਦਾ ਜ਼ਿਕਰ ਕਰਦੇ ਕਰਦੇ ਮੈਂ ਇੱਧਰ ਨੂੰ ਆ ਗਿਆ, ਥੋੜ੍ਹਾ ਜਿਹਾ ਪੰਜਾਬ ਵਾਲੇ ਪਾਸੇ ਵੀ ਆਈਏ। ਪੰਜਾਬ 'ਚ ਹਾਲਾਂਕਿ ਇਸ ਮਾਮਲੇ 'ਚ ਥੋੜ੍ਹੀ ਜਿਹੀ ਗਨੀਮਤ ਰਹਿੰਦੀ ਹੈ, ਪਰ ਚੂੰਕਿ 27 ਦੀਆਂ ਚੋਣਾਂ ਨੇੜੇ ਨੇ ਤੇ ਹਾਲਾਤ ਇੱਥੇ ਵੀ ਕੋਈ ਬਹੁਤੇ ਚੰਗੇ ਨਹੀਂ ਹੈਗੇ, ਪਰ ਚਲੋ ਐਨੀਵੇ ਕਹਿ ਕੁਝ ਨਹੀਂ ਸਕਦੇ, ਲੋਕ ਸਿਆਣੇ ਨੇ ਪੰਜਾਬ ਦੇ, ਪੰਜਾਬ ਦੇ ਲੋਕ ਇੱਦਾਂ ਨਹੀਂ ਕਰਦੇ। ਤੁਸੀਂ ਕਦੇ ਵੇਖਿਆ? ਕਦੇ ਵੇਖਿਆ ਹੋਏ ਤਾਂ ਕਮੈਂਟ ਬਾਕਸ 'ਚ ਦੱਸਿਓ। ਪਰ ਸਵਾਲ ਵੱਡਾ ਹੈ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਇਹ Gopal Italia, ਮੈਂ ਵਾਪਸ ਹੁਣ ਗੁਜਰਾਤ ਚੱਲਾਂ, ਪੰਜਾਬ 'ਚ ਬਹੁਤਾ ਨਹੀਂ ਰਹਿਣਾ ਐਵੇਂ ਹੀ। Gopal Italia ਤੇ ਜੁੱਤਾ ਸੁੱਟਿਆ ਜਾਣਾ, ਜੁੱਤਾ ਨਾ ਲੱਗਣਾ, ਬਾਅਦ 'ਚ ਉਹਨੂੰ ਫੜ ਲੈਣਾ, ਬਾਅਦ 'ਚ ਇਹ ਕਹਿਣਾ ਕਿ ਜੀ ਇਹ ਬੀਜੇਪੀ ਦਾ ਬੰਦਾ, ਔਰ ਬਾਅਦ 'ਚ ਇਹ ਕਹਿ ਦੇਣਾ ਕਿ ਨਹੀਂ ਕੋਈ ਪਰਚਾ ਨਹੀਂ, ਕੋਈ ਕਾਰਵਾਈ ਨਹੀਂ, ਇਹਨੂੰ ਜਾਣ ਦਿਓ, ਇਹਦਾ ਗੁੱਸਾ ਸੀ। ਕਿਉਂਕਿ ਮੈਂ ਵੀ ਤੇ ਗੁੱਸੇ 'ਚ ਉਦੋਂ ਦੇ ਗ੍ਰਹਿ ਰਾਜ ਮੰਤਰੀ ਨੂੰ ਜੁੱਤਾ ਸੁੱਟ ਕੇ ਜਡੇਜਾ ਨੂੰ ਮਾਰਿਆ ਸੀ, ਜਿਸ ਤੋਂ ਬਾਅਦ ਅੱਜ ਮੈਂ ਦੇਖੋ ਸਿਆਸਤ ਦੇ ਵਿੱਚ ਕਿੰਨਾ ਅੱਗੇ ਹਾਂ। ਸੋ ਜੁੱਤਾ ਸਾਂਭ ਕੇ ਰੱਖਿਓ, ਔਰ ਲੀਡਰਾਂ ਨੂੰ ਵੀ ਮੇਰੀ ਅਪੀਲ ਹੈ, ਪੰਜਾਬ 'ਚ ਜਦੋਂ ਰੈਲੀ ਰੂਲੀ 'ਚ ਜਾਓ, ਡੀਜੀ ਬਣਦੀ ਹੈ ਨਾ, ਦੇਖ ਲਿਆ ਕਰੋ ਜੁੱਤਾ ਲਾ ਕੇ ਕੌਣ ਬੈਠਾ, ਕੁਛ ਨਹੀਂ ਪਤਾ ਕਿੱਥੋਂ ਆ ਜੇ, ਕਿੱਥੇ ਲੱਗ ਜੇ, ਕਿਉਂਕਿ ਚੋਣਾਂ ਨੇੜੇ ਨੇ, ਧਿਆਨ ਰੱਖਿਓ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।